ਸਾਡੇ ਯੂਥ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਜੀ, ਬਜਾਜ ਸਾਹਿਬ, ਚੱਠਾ ਜੀ, ਲਾਲਕਾ ਜੀ, ਵਿਰਕ ਸਾਹਿਬ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਦਿਹਾਤੀ ਦੇ ਰਾਜਲਾ ਜੀ ਤੇ ਸਾਡੇ ਸਾਰੇ ਸਤਿਕਾਰਯੋਗ ਬੀਬੀਆਂ, ਭੈਣਾਂ, ਨੌਜਵਾਨ ਵੀਰ, ਜਥੇਬੰਦੀ ਯੂਥ ਅਕਾਲੀ ਦਲ ਦੇ ਆਗੂ ਸਾਹਿਬਾਨ, ਅਕਾਲੀ ਦਲ ਦੇ ਆਗੂ ਸਾਹਿਬਾਨ, ਵੱਖ ਵੱਖ ਵਿੰਗਾਂ ਦੇ ਅਹੁਦੇਦਾਰ ਸਾਹਿਬਾਨ, ਸਾਡੇ ਸਾਰੇ ਪ੍ਰੈਸ ਵਾਲੇ ਵੀਰ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਭ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਤੇਗ ਬਹਾਦਰ ਜੀ ਦਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਆਪਾਂ ਸਾਰੇ ਇਕੱਠੇ ਹੋਏ ਆ, ਕਿਉਂਕਿ ਜੋ ਅਮਿਤ ਸਿੰਘ ਰਾਠੀ ਜੀ ਨੂੰ ਸਮੁੱਚੀ ਲੀਡਰਸ਼ਿਪ ਦੇ ਆਸ਼ੀਰਵਾਦ ਨਾਲ, ਇਹਨਾਂ ਦੀ ਸਿਫਾਰਸ਼ ਸਦਕਾ ਜੋ ਜ਼ਿਲ੍ਹਾ ਪਟਿਆਲਾ ਸ਼ਹਿਰੀ ਦਾ ਪ੍ਰਧਾਨ ਬਣਾਇਆ ਗਿਆ। ਜਿਵੇਂ ਝਿੰਜਰ ਸਾਹਿਬ ਨੇ ਦੱਸਿਆ ਕਿ ਸਮਾਂ ਜਦੋਂ ਬਣੇ ਕਿਰਾਏ ਤੇ ਇਨਸਾਫ ਜਾ ਕੇ ਸਾਨੂੰ ਹਾਈ ਕੋਰਟ ਤੋਂ ਮਿਲਿਆ, ਉਹਦੇ ਕਰਕੇ ਕੁਝ ਸਮਾਂ ਲੇਟ ਹੋ ਗਏ। ਸੋ ਅੱਜ ਦਾ ਮੇਨ ਏਜੰਡਾ ਇਹੀ ਹੈ ਕਿ ਆਪਾਂ ਸਾਰਿਆਂ ਨੇ ਜਿੱਥੇ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਤੇ ਇੱਥੋਂ ਆਪਾਂ ਸਾਰੇ ਇੱਕ ਪ੍ਰਣ ਕਰਕੇ ਚੱਲੀਏ। ਦੇਖੋ, ਪਾਰਲੀਮੈਂਟ ਨੂੰ ਦੂਜੀਆਂ ਸਰਪੰਚੀ ਚੋਣਾਂ, ਹੋਰ ਜੋ ਚੋਣਾਂ ਆ ਰਹੀਆਂ, ਉਹਨੂੰ ਬੜਾ ਥੋੜ੍ਹਾ ਸਮਾਂ ਰਹਿ ਗਿਆ। ਉਸ ਚੋਣਾਂ ਨੂੰ ਦੇਖਦੇ ਹੋਏ ਜਿਹੜੀ ਅੱਜ ਵੋਟ ਦਾ ਰਾਜ ਆ, ਜਿਹੜੀ ਸਰਕਾਰ ਨੇ ਪੰਜਾਬ ਦੇ ਵਿੱਚ ਗੁੰਡਾਗਰਦੀ, ਪੰਜਾਬ ਦੇ ਲੋਕਾਂ ਦਾ ਕਾਰੋਬਾਰ ਖੋਹ ਲਿਆ, ਜੇ ਉਹ ਝੂਠ ਬੋਲ ਕੇ ਚਾਹੇ ਬੀਬੀਆਂ ਨੂੰ 1000 ਰੁਪਏ ਸਕੀਮ ਸੀ, ਚਾਹੇ ਜੋ ਪੰਜਾਬ ਦੀਆਂ ਸਕੀਮਾਂ ਲਾਗੂ ਕਰਕੇ ਕਹੀਆਂ ਨੇ, ਇੱਕ ਵੀ ਸਕੀਮ ਉਹਨਾਂ ਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਉਸ ਤੋਂ ਤੁਹਾਡੇ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ, ਪੰਥ ਵਾਸਤੇ ਇੱਕੋ ਇੱਕ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ। ਦੇਖੋ, 1 ਫਰਵਰੀ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, 1 ਫਰਵਰੀ ਤੋਂ 30 ਫਰਵਰੀ ਤੱਕ, 28 ਫਰਵਰੀ ਤੱਕ ਇੱਕ ਪੰਜਾਬ ਬਚਾਓ ਯਾਤਰਾ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ, ਜਿਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ ਪੰਜਾਬ ਦੀ। ਉਹ ਯਾਤਰਾ 1 ਤਰੀਕ ਨੂੰ ਸਵੇਰੇ 10 ਵਜੇ ਅਕਾਲ ਤਖਤ ਸਾਹਿਬ ਤੋਂ ਆਸ਼ੀਰਵਾਦ ਲੈ ਕੇ, ਅਰਦਾਸ ਕਰਕੇ, ਛੇਵੇਂ ਪਾਤਸ਼ਾਹ ਦੇ ਸਥਾਨ ਤੋਂ ਅਰਦਾਸ ਕਰਕੇ ਉਹ ਯਾਤਰਾ ਦੋ ਦੋ ਹਲਕੇ ਡੇਲੀ ਨਿਕਲਣੇ। 30 ਦਿਨ, 28 ਦਿਨ ਦੇ ਵਿੱਚ ਯਾਤਰਾ ਤਲਵੰਡੀ ਸਾਬੋ ਹੋਣੀ ਹੈ। ਉਹਦੇ ਵਿੱਚ 5 ਪਾਰਲੀਮੈਂਟ ਹਲਕੇ ਨੇ ਆਉਣਾ। ਇਹ ਯਾਤਰਾ ਦਾ ਮਕਸਦ ਤੇ ਲੋੜ ਕੀ ਪਈ ਹੈ ਯਾਤਰਾ ਦੀ? ਤੋਂ ਅੱਜ ਪੰਜਾਬ ਦੇ ਲੋਕਾਂ ਦੀ ਆਵਾਜ਼ ਸੀ ਕਿ ਪੰਜਾਬ ਨੂੰ ਬਚਾਉਣ ਵਾਸਤੇ ਅਕਾਲੀ ਦਲ ਅੱਗੇ ਆਵੇ। ਸੋ ਇਸ ਕਰਕੇ ਇੱਕ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ, ਸਮੁੱਚੀ ਲੀਡਰਸ਼ਿਪ, ਰੱਖੜਾ ਸਾਹਿਬ ਬੈਠੇ ਨੇ, ਝਿੰਜਰ ਜੀ, ਮੈਂ ਨਾ ਸਾਰੀ ਸਮੁੱਚੀ ਲੀਡਰਸ਼ਿਪ ਉਸ ਜਿਹੜੀ ਪੰਜਾਬ ਬਚਾਓ ਮੁਹਿੰਮ ਦੀ ਯਾਤਰਾ ਦਾ ਇੱਕ ਹਿੱਸਾ ਬਣ ਕੇ ਆਪਾਂ ਜੋ ਸਰਕਾਰ ਨੇ ਲੁੱਟ ਖਸੁੱਟ ਕੀਤੀ ਹੈ, ਜੋ ਸਰਕਾਰ ਧੱਕਾਸ਼ਾਹੀ ਕਰ ਰਹੀ ਹੈ, ਜੋ ਸਰਕਾਰ ਵਾਅਦਿਆਂ ਤੋਂ ਭੱਜੀ ਹੈ, ਉਹਨੂੰ ਘੇਰਨ ਵਾਸਤੇ, ਉਹਦਾ ਝੂਠ ਲੋਕਾਂ ਤੱਕ ਲਿਆਉਣ ਵਾਸਤੇ, ਦਿਖਾਉਣ ਵਾਸਤੇ, ਤੇ ਜੋ ਪਿਛਲੇ ਸਮੇਂ ਅਕਾਲੀ ਦਲ ਨੇ ਕੰਮ ਕੀਤੇ ਨੇ, ਚਾਹੇ ਪੰਥ ਲਈ ਕੰਮ ਕੀਤੇ ਨੇ, ਪੰਜਾਬ ਲਈ ਕੀਤੇ ਨੇ, ਡਿਵੈਲਪਮੈਂਟ ਦੀ ਗੱਲ ਕੀਤੀ, ਉਹ ਸਾਰਾ ਉਹ ਯਾਤਰਾ ਦੇ ਵਿੱਚ ਦੱਸਿਆ ਜਾਊਗਾ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਉਹ ਯਾਤਰਾ, ਜਿੱਥੇ ਤੁਸੀਂ ਯਾਤਰਾ ਸ਼ਾਮਲ ਨਹੀਂ ਹੋ ਸਕਦੇ, ਤਾਂ ਸੋਸ਼ਲ ਮੀਡੀਆ ਦੇ ਰਾਹੀਂ ਆਪਣੇ ਬਿਆਨ ਦੇ ਕੇ, ਅਖਬਾਰਾਂ ਦੇ ਰਾਹੀਂ ਉਹ ਸੋਸ਼ਲ ਮੀਡੀਆ 'ਤੇ ਭਰਵਾਂ ਹੁੰਗਾਰਾ ਦਈਏ ਅਤੇ ਬਹੁਤ ਵੱਡਾ ਲੋਕਾਂ ਦੇ ਵਿੱਚ ਉਤਸ਼ਾਹ ਇਸ ਗੱਲ ਦਾ, ਕਿਉਂਕਿ ਸਾਡੀ ਡਿਊਟੀ, ਝਿੰਦਰ ਸਾਹਿਬ ਬੈਠੇ, ਸਾਡੀ ਡਿਊਟੀ ਤਕਰੀਬਨ 10 ਦਿਨ ਪਹਿਲਾਂ ਉੱਥੇ ਲੱਗੀ, ਰੋਡ ਦੇ ਉੱਪਰ ਲੱਗੀ ਹੈ ਤੇ ਪਿੰਡਾਂ ਦੇ ਵਿੱਚੋਂ ਐਡਾ ਵੱਡਾ ਉਤਸ਼ਾਹ, ਸ਼ਹਿਰਾਂ 'ਚ ਐਡਾ ਵੱਡਾ ਉਤਸ਼ਾਹ ਕਿ ਬਹੁਤ ਵਧੀਆ ਗੱਲ ਹੋਈ ਕਿ ਪੰਜਾਬ ਬਚਾਉਣ ਵਾਸਤੇ ਕੋਈ ਸ਼੍ਰੋਮਣੀ ਅਕਾਲੀ ਦਲ ਅੱਗੇ ਆਇਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਕੱਲੀ ਪਾਰਟੀ ਹੈ ਪੰਜਾਬ ਦੀ ਗੱਲ ਕਰਦੀ ਹੈ। ਸੋ ਇਸ ਕਰਕੇ ਸਭ ਨੂੰ ਬੇਨਤੀ ਆ, ਮੀਡੀਆ ਦੇ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਰੇ ਪੰਜਾਬ ਦੇ ਲੋਕ ਉੱਥੇ ਦੀ ਯਾਤਰਾ ਸ਼ਾਮਲ ਹੋ ਕੇ ਯਾਤਰਾ ਨੂੰ ਕਾਮਯਾਬ ਕਰੀਏ, ਸਰਕਾਰ ਨੂੰ ਘੇਰੀਏ ਤੇ ਆਉਂਦੀਆਂ ਪਾਰਲੀਮੈਂਟ ਚੋਣਾਂ ਨੇ, ਆਉਂਦੀਆਂ ਨਗਰ ਕੌਂਸਲ ਚੋਣਾਂ ਨੇ, ਸਰਪੰਚੀ ਆ, ਵਿਧਾਨ ਦੀ ਬਲਾਕ ਸੰਮਤੀ ਆ, ਜ਼ਿਲ੍ਹਾ ਪ੍ਰੀਸ਼ਦ ਆ, ਉਹ ਚੋਣਾਂ ਜਿੱਤੀਏ ਆਪਾਂ, ਕਿਉਂਕਿ ਅੱਜ ਲੋਕ ਸਮਝ ਚੁੱਕੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਅਜਿਹੀ ਪਾਰਟੀ ਜਿਹਨੇ ਪੰਜਾਬ ਦੇ ਹਰ ਇੱਕ ਵਰਗ ਦਾ ਭਲਾ ਕੀਤਾ, ਹਰ ਇੱਕ ਵਰਗ ਦੀ ਸੋਚ ਨੂੰ ਅੱਗੇ ਲੈ ਕੇ ਚੱਲੇ ਨੇ। ਸੋ ਇਸ ਕਰਕੇ ਤੁਹਾਡਾ ਸਭ ਦਾ ਧੰਨਵਾਦ ਕਰਨਾ ਚਾਹੁੰਦਾ। ਇੱਕ ਵਾਰ ਫੇਰ ਕੋਟਨ ਕੋਟ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਕਿ ਜਿਨ੍ਹਾਂ ਦੀ ਚਰਨ ਛੋਹ ਧਰਤੀ ਦੇ ਉੱਪਰ ਆਪਾਂ ਅੱਜ ਨਤਮਸਤਕ ਹੋਣ ਜਾ ਰਹੇ ਹਾਂ। ਸੋ ਸਾਰੀ ਲੀਡਰਸ਼ਿਪ ਦਾ, ਰਖੜਾ ਸਾਹਿਬ ਦਾ, ਸਾਰੀ ਲੀਡਰਸ਼ਿਪ ਦਾ, ਖਾਸ ਕਰ ਝਿੰਦਰ ਸਾਹਿਬ, ਸਾਡੀ ਰਾਤ ਗੱਲ ਹੋਈ, ਇਹਨਾਂ ਦਾ ਪ੍ਰੋਗਰਾਮ ਬਾਹਰ ਸੀ, ਪ੍ਰੋਗਰਾਮ ਨੂੰ ਕੈਂਸਲ ਕਰਕੇ ਅੱਜ ਇਸ ਸਮਾਗਮ ਵਿੱਚ ਸ਼ਾਮਲ ਹੋਏ ਨੇ। ਤੁਹਾਡਾ ਸਭ ਦਾ, ਸਾਰੇ ਹਲਕਾ ਇੰਚਾਰਜ ਸਾਹਿਬਾਨ ਦਾ, ਮੈਂਬਰ ਐਸਜੀਪੀਸੀ ਸਾਹਿਬਾਨ ਦਾ, ਸਾਡੇ ਸਾਰੇ ਚੇਅਰਮੈਨ ਸਾਹਿਬਾਨ ਜੋ ਆਏ ਨੇ, ਅਬਰੋਲ ਸਾਹਿਬ ਲੇਟ ਹੋਏ, ਥੋੜ੍ਹੇ ਲੇਟ ਹੋ ਗਏ, ਸੋ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਯੂਥ ਦੀ ਬਹੁਤ ਵੱਡੀ ਲੀਡਰਸ਼ਿਪ ਪਹੁੰਚੀ ਆ, ਅਕਾਲੀ ਦਲ ਦੀ ਪਹੁੰਚੀ ਆ, ਵੱਖ-ਵੱਖ ਹਲਕਿਆਂ ਦੇ ਵਿੱਚੋਂ ਸਾਰੇ ਲੀਡਰਸ਼ਿਪ ਪਹੁੰਚੇ, ਸਭ ਦਾ ਦੋਨੇ ਹੱਥ ਜੋੜ ਕੇ ਧੰਨਵਾਦ ਕਰਨਾ ਚਾਹੁੰਦੇ ਆ ਤੇ ਇੱਕੋ ਬੇਨਤੀ ਹੈ ਕਿ ਪਾਰਟੀ ਨੂੰ ਤਕੜਾ ਕਰੀਏ। ਸ਼੍ਰੋਮਣੀ ਅਕਾਲੀ ਦਲ ਸਾਡੀ ਮਾਂ ਪਾਰਟੀ ਆ, ਜੇ ਤੁਹਾਡੀ ਮਾਂ ਤਕੜੀ ਆ, ਪਾਰਟੀ ਤਕੜੀ ਆ, ਤਾਂ ਆਪਾਂ ਸਾਰੇ ਤਕੜੇ ਆ। ਸੋ ਸਭ ਦਾ ਧੰਨਵਾਦ ਕਰਦਾ ਹੋਇਆ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।